ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਤੁਸੀਂ ਦੇਖ ਰਹੇ ਹੋ ਅਕਸ਼ ਨਿਊਜ਼ ਚੈਨਲ। ਸੜਕਾਂ ਉੱਤੇ ਦੌੜਦੀਆਂ ਬੱਸਾਂ ਅਕਸਰ ਲੋਕਾਂ ਨੂੰ ਆਪਣੇ ਮਕਸਦ ਤੱਕ ਪਹੁੰਚਾਉਂਦੀਆਂ ਰਹਿੰਦੀਆਂ ਨੇ, ਪਰ ਬੱਸ 'ਚ ਜਨਮ, ਜੀ ਹਾਂ, ਤੁਸੀਂ ਸਹੀ ਸੁਣਿਆ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਅਜਿਹੀ ਮਾਂ ਦੀ ਕਹਾਣੀ ਜਿਸ ਨੇ ਬੱਸ ਦੀ ਸੀਟ ਤੇ ਨਹੀਂ, ਜ਼ਿੰਦਗੀ ਦੀ ਗੋਦ 'ਚ ਬੱਚੀ ਨੂੰ ਜਨਮ ਦਿੱਤਾ। ਪੰਜਾਬ ਰੋਡਵੇਜ਼ ਦੀ ਬੱਸ 'ਚ ਗੂੰਜੀ ਨਵਜਾਤ ਬੱਚੀ ਦੀ ਕੂਕ, ਜਨਮ ਦੀ ਗਵਾਹ ਬਣੀ ਜ਼ਿੰਦਗੀ ਦੀ ਸਫ਼ਰ ਕਰਦੀ ਸੜਕ। ਇੱਕ ਆਮ ਦਿਨ, ਇੱਕ ਆਮ ਯਾਤਰਾ। ਪਟਿਆਲਾ ਵੱਲ ਜਾ ਰਹੀ ਪੰਜਾਬ ਰੋਡਵੇਜ਼ ਦੀ ਬੱਸ PB 11 CAZ 2767 Haridwar ਤੋਂ ਆ ਰਹੀ ਸੀ। ਯਾਤਰੀ ਆਪਣੇ ਆਪਣੇ ਵਿਚਾਰਾਂ ਵਿੱਚ ਗੁੰਮੇ ਸਨ, ਪਰ ਕਿਸੇ ਨੇ ਨਹੀਂ ਸੋਚਿਆ ਸੀ ਕਿ ਇਹ ਬੱਸ ਅੱਜ ਕਿਸੇ ਜੀਵਨ ਦੀ ਸ਼ੁਰੂਆਤ ਦੀ ਗਵਾਹ ਬਣੇਗੀ। ਰੋਸ਼ਨੀ ਦੇਵੀ, ਰਾਜਪੁਰਾ ਦੀ ਰਹਿਣ ਵਾਲੀ, ਆਪਣੀ ਮੰਜ਼ਿਲ ਵੱਲ ਜਾ ਰਹੀ ਸੀ, ਪਰ ਮੰਜ਼ਿਲ ਤੱਕ ਪਹੁੰਚਣ ਤੋਂ ਪਹਿਲਾਂ ਹੀ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਮੰਜ਼ਿਲ ਉਸ ਬੱਸ ਵਿੱਚ ਹੀ ਆ ਗਈ। ਜਦੋਂ ਉਸ ਨੂੰ ਜਣੇਪੇ ਦੀਆਂ ਪੀੜਾਂ ਹੋਣ ਲੱਗ ਪਈਆਂ, ਬੱਸ ਕਾਲਕਾ ਚੌਂਕ ਤੋਂ ਅੱਗੇ ਪਹੁੰਚੀ ਹੀ ਸੀ ਕਿ ਰੋਸ਼ਨੀ ਦੇ ਦਰਦ ਦੀਆਂ ਚੀਕਾਂ ਨੇ ਸਾਰੇ ਯਾਤਰੀਆਂ ਨੂੰ ਚੌਕਸ ਕਰ ਦਿੱਤਾ। ਡਰਾਈਵਰ ਨੇ ਫੌਰੀ ਤੌਰ ਤੇ ਬੱਸ ਨੂੰ ਇੱਕ ਨਿੱਜੀ ਹਸਪਤਾਲ ਦੇ ਨੇੜੇ ਰੋਕਿਆ। ਇਤਫਾਕ ਨਾਲ ਐਂਬੂਲੈਂਸ ਡਰਾਈਵਰ ਰਾਕੇਸ਼, ਜੋ ਜ਼ਿਲ੍ਹਾ ਸਿਵਲ ਹਸਪਤਾਲ ਅੰਬਾਲਾ 'ਚ ਡਿਊਟੀ ਕਰਦਾ ਹੈ, ਉੱਥੋਂ ਲੰਘ ਰਿਹਾ ਸੀ। ਉਸਨੇ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਤੁਰੰਤ ਐਂਬੂਲੈਂਸ ਰੂਮ ਨੂੰ ਸੂਚਿਤ ਕੀਤਾ। ਸਿਰਫ 10 ਮਿੰਟਾਂ 'ਚ ਹਸਪਤਾਲ ਦੀ ਐਂਬੂਲੈਂਸ ਮੌਕੇ ਤੇ ਪਹੁੰਚ ਗਈ। ਬੱਸ ਦੇ ਮਰਦ ਯਾਤਰੀ ਬਾਹਰ ਨਿਕਲ ਗਏ। ਔਰਤਾਂ ਨੇ ਰੋਸ਼ਨੀ ਨੂੰ ਘੇਰ ਲਿਆ, ਉਸ ਨੂੰ ਢੱਕ ਲਿਆ। ਜਦ ਤੱਕ ਐਂਬੂਲੈਂਸ ਦੀ ਮੈਡੀਕਲ ਟੀਮ ਪਹੁੰਚੀ, ਨਵਜਾਤ ਬੱਚੀ ਆਉਣ ਦੀ ਤਿਆਰੀ 'ਚ ਸੀ। ਟੀਮ ਨੇ ਮੌਕੇ ਤੇ ਹੀ ਸੁਖਪੂਰਨ ਡਿਲੀਵਰੀ ਕਰਵਾਈ। ਦੁਪਹਿਰ ਦੇ ਲਗਭਗ 2:30 ਮਿੰਟ ਮਾਂ ਤੇ ਬੱਚੀ ਦੋਵਾਂ ਨੂੰ ਜ਼ਿਲ੍ਹਾ ਸਿਵਲ ਹਸਪਤਾਲ ਅੰਬਾਲਾ ਭੇਜਿਆ ਗਿਆ, ਜਿੱਥੇ ਦੋਵੇਂ ਸਿਹਤਮੰਦ ਤੇ ਸੁਰੱਖਿਅਤ ਨੇ। ਇਹ ਸਿਰਫ ਇੱਕ ਜਨਮ ਨਹੀਂ ਸੀ, ਇਹ ਸੀ ਮਨੁੱਖਤਾ, ਤਿਆਰੀ ਅਤੇ ਹੌਸਲੇ ਦੀ ਜਿੱਤ। ਜਿੱਥੇ ਸੜਕ ਬਣੀ ਹਸਪਤਾਲ ਤੇ ਬੱਸ ਬਣੀ ਜਨਮ ਗ੍ਰਹਿ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਕਦੇ ਕਿਸੇ ਹਾਲਾਤ ਵਿੱਚ ਨਹੀਂ ਰੁਕਦੀ। ਜਿੱਥੇ ਮਾਂ ਦੀ ਹਿੰਮਤ, ਸਹਿਯੋਗਿਤਾ ਦੀ ਜ਼ਿੰਮੇਵਾਰੀ ਅਤੇ ਦਿਲੋਂ ਕੀਤੀ ਮਦਦ ਇੱਕ ਨਵੀਂ ਜ਼ਿੰਦਗੀ ਨੂੰ ਜਨਮ ਦਿੰਦੀਆਂ ਹਨ। ਬੱਸ ਤਾਂ ਚੱਲੀ ਸੀ ਮੰਜ਼ਿਲ ਵੱਲ, ਪਰ ਰਸਤੇ ਵਿੱਚ ਹੀ ਇੱਕ ਨਵੀਂ ਜ਼ਿੰਦਗੀ ਨੇ ਆਪਣਾ ਸਫ਼ਰ ਸ਼ੁਰੂ ਕਰ ਲਿਆ। ਤੁਸੀਂ ਦੇਖਦੇ ਰਹੋ ਅਕਸ਼ ਨਿਊਜ਼ ਚੈਨਲ। ਅਸੀਂ ਲਿਆਉਂਦੇ ਰਹਾਂਗੇ ਤੁਹਾਡੇ ਲਈ ਅਜਿਹੀਆਂ ਹੀ ਮਨ ਨੂੰ ਛੂਹਣ ਵਾਲੀਆਂ ਸੱਚੀਆਂ ਘਟਨਾਵਾਂ। ਧੰਨਵਾਦ, ਰੱਬ ਰਾਖਾ।